ਜਾ ਰੇ ਕਾਗਾ ਜਾ।
ਜਾ ਰੇ, ਜਾ ਰੇ ਕਾਗਾ ਜਾ ਰੇ, ਜਾ ਰੇ, ਜਾ ਰੇ ਕਾਗਾ ਜਾ ਰੇ, ਮੈਂ ਭੇਜੂੰਗੀ ਸੰਦੇਸਵਾ, ਭੇਜੂੰਗੀ ਸੰਦੇਸਵਾ। ਜਾ ਰੇ, ਜਾ ਰੇ, ਜਾ ਰੇ ਕਾਗਾ ਜਾ ਰੇ।
ਜਾ ਰੇ ਕਾਗਾ ਜਾ ਰੇ, ਜਾ ਰੇ ਕਾਗਾ ਜਾ ਰੇ, ਮੈਂ ਭੇਜੂੰਗੀ ਸੰਦੇਸਵਾ, ਭੇਜੂੰਗੀ ਸੰਦੇਸ, ਸੰਦੇਸਵਾ। ਜਾ ਰੇ ਕਾਗਾ ਜਾ ਰੇ, ਜਾ ਰੇ ਕਾਗਾ ਜਾ ਰੇ, ਜਾ ਰੇ, ਜਾ ਰੇ ਕਾਗਾ, ਕਾਗਾ ਜਾ ਰੇ, ਮੈਂ ਭੇਜੂੰਗੀ ਸੰਦੇਸ। ਇਤਨੀ ਮਿਹਰ
ਇਤਨੀ ਮਿਹਰਬਾਨ ਸੇ ਜਾ ਕਹਿਣਾ, ਮੌਸਮ ਬੀਤ ਜਾਤ ਬਿਨ ਚੈਨਾ, ਮੌਸਮ ਬੀਤ ਜਾਤ ਬਿਨ ਚੈਨਾ। ਜਾ ਰੇ, ਜਾ ਰੇ, ਜਾ ਰੇ ਕਾਗਾ ਜਾ ਰੇ।
ਭੇਜੂੰਗੀ ਸੰਦੇਸ, ਇਤਨੀ ਮਿਹਰਬਾਨ ਸੇ ਜਾ ਕਹਿਣਾ, ਇਤਨੀ ਮਿਹਰਬਾਨ ਸੇ ਜਾ ਕਹਿਣਾ, ਮੌਸਮ
ਬੀਤ ਜਾਤ ਬਿਨ ਚੈਨਾ, ਮੌਸਮ ਬੀਤ ਜਾਤ ਬਿਨ ਚੈਨਾ, ਮੌਸਮ ਬੀਤ ਜਾਤ ਬਿਨ ਚੈਨਾ।
ਮੇਰੇ ਜੀਆ ਕੋ, ਮੇਰੇ ਜੀਆ ਕੋ ਅੰਦੇਸਰਾ।
ਦੇਸਵਾ ਮੇਰੇ ਜੀਆ ਅੰਦੇਸਵਾ ਜਿਆ ਕੋ ਅੰਦੇਸਵਾ ਜਾਰੇ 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 ਕਾਗਾ ਜਾਰੇ ਭੇਜੂੰ
ਸੰਦੇਸ ਮੈਂ ਭੇਜੂੰਗੀ ਸੰਦੇਸ।
ਚਾਵਨੇ ਸਈਓ ਮੈਨੂੰ ਤੇਰੇ ਮਿਲਨ ਦਾ ਚਾਅ, ਤੇਰੇ ਮਿਲਨ ਦਾ ਚਾਅ, ਮੈਨੂੰ ਤੇਰੇ ਮਿਲਨ ਦਾ ਚਾਅ।
ਤੇਰੇ ਨੀ ਸਈਓ ਮੈਨੂੰ ਤੇਰੇ ਮਿਲਨ ਦਾ, ਤੇਰੇ ਮਿਲਨ ਦਾ ਚਾਅ ਨੀ ਸਈਓ ਮੈਨੂੰ ਚਾਅ ਨੀ ਸਈਓ ਮੈਨੂੰ ਤੇਰੇ ਮਿਲਨ ਦਾ। ਸੋਹਣੀ ਸੂਰਤ ਸੋਹਣੀ
ਸੋਹਣੇ ਸੂਰਤ ਮਨ ਪਰ ਬਸਦੇ, ਸੋਹਣੇ ਸੂਰਤ ਮਨ ਪਰ ਵਸਦੇ, ਨੈਣੋਂ ਦੀ ਤਪਕ ਬੁਝਾਵੇ, ਨੈਣੋਂ ਦੀ ਤਪਕ ਬੁਝਾਵੇ ਨੀ ਸਈਓ ਮੈਨੂੰ ਤੇਰੇ
ਤੇਰੇ ਮਿਲਨ ਦਾ ਸੋਹਣੀ ਸੂਰਤ ਮਨ ਬਲ ਬਰਸਦੀ ਨੈਣੋ ਤਪਤ ਲੋਰੀ ਦੇ ਤੇਰੇ ਮਿਲਨ ਦਾ। ਕੋਇਲੀਆ ਕੂਕ ਸੁਣਾਵੇ, ਕੋਇਲੀਆ ਕੂਕ ਸੁਣਾਵੇ, ਕੋਇਲੀਆ ਕੂਕ ਸੁਣਾਵੇ, ਕੋਇਲੀਆ ਕੂਕ ਸੁਣਾਵੇ, ਰਸੀਲੀ ਮੋਹਿ ਬਿਰਹੋ ਸਤਾਵੇ, ਪਿਆ ਬਿਨ ਕਛੂ ਨ ਸੁਹਾਵੇ। ਜਿਸ ਅੰਧਿਆਰੀ ਕਾਲੀ ਬਿਜਲੀ ਚਮਕ ਮੋਰਾ ਜੀਆ ਡਰ ਪਾਵੇ। ਕੋਇਲੀਆ ਕੂਕ ਸੁਣਾਵੇ, ਕੋਇਲੀਆ ਕੂਕ ਸੁਣਾਵੇ।
ਵੇ ਕੋਇਲੀਆ ਕੂਕ ਸੁਣਾਵੇ, ਕੋਇਲੀਆ ਕੂਕ ਸੁਣਾਵੇ, ਰਸੀਲੀ ਮੋਹਿ ਬਿਰਹੋ ਸਤਾਵੇ, ਪਿਆ ਬਿਨ ਕਛੁ ਨ ਸੁਹਾਵੇ। ਕੋਇਲੀਆ ਕੂਕ ਸੁਣਾਵੇ।
ਕੋਇਲੀਆ ਕੂਕ ਸੁਣਾਵੇ, ਰਸੀਲੀ ਮੋਹਿ ਬਿਰਹੋ ਸਤਾਵੇ, ਪਿਆ ਬਿਨ ਕਛੂ ਨ ਸੁਹਾਵੇ। ਜਿਸ ਅੰਧਿਆਰੀ ਕਾਲੀ ਬਿਜਲੀ ਚਮਕ ਮੋਰਾ ਜੀਆ ਡਰ ਪਾਵੇ। ਕੋਇਲੀਆ ਕੂਕ ਸੁਣਾਵੇ, ਕੋਇਲੀਆ ਕੂਕ। ਇਤਨੀ ਬੇਨਤੀ ਮੋਰੀ ਉਨ ਸੰਗ ਕਹੀਓ, ਇਤਨੀ ਬੇਨਤੀ ਮੋਰੀ ਉਨ ਸੰਗ ਕਹੀਓ, ਉਨ ਬਿਨ ਜੀਅਰਾ ਨਿਕ ਸੋਈ ਜਾਵੇ। ਘੁਮੜ ਘੁਮੜ ਕਰ ਸਈਆਂ ਮੋਰਾ ਪਿਆਰਾ ਘਰ ਆਵੇ। ਕੋਇਲੀਆ ਕੂਕ ਸੁਣਾਵੇ, ਕੂਕ ਸੁਣਾਵੇ, ਕੂਕ।
ਬਾਦਰਵਾ ਗਿਰ ਗਿਰ ਆਈ।
ਬਾਦਰਵਾ ਗਿਰ ਗਿਰ ਜਾਏ, ਬਾਦਰਵਾ ਗਿਰ ਗਿਰ, ਬਾਦਰਵਾ ਗਿਰ ਗਿਰ ਆਏ, ਬਾਦਰਵਾ ਬੋਲੇ ਟਰ ਟਰ ਸਰ ਸਰ, ਪਵਨ ਚਲਤ ਕੂਏ ਕੂਏ, ਕੂਕਤ ਕੋਇਲ ਗ ਗ ਗ ਗ ਗ ਗਰਜਤ, ਝੂਮ ਝੂਮ ਚਲਤ
ਬਾਦਰਵਾ ਗਿਰ ਗਿਰ ਆਏ, ਬਾਦਰਵਾ ਗਿਰ ਗਿਰ ਆਏ, ਬਾਦਰਵਾ ਗਿਰ ਗਿਰ ਆਏ, ਬਾਦਰਵਾ ਬੋਲ ਟਰ ਟਰ ਸਰ ਸਰ ਵਾ ਚਲਤ
ਵੇਖ ਕਨਈਆ ਜਾ ਮੈਂ ਦੇਖੋ ਹੰਸਰ ਗੋਪੀ ਏਕ ਕਨਈਆ ਜਾ ਮੈਂ ਦੇਖੋ। ਨਾਰੀ ਔਰ ਦੇਵੀ ਦੇਵਤਾ, ਨਰ ਨਾਰੀ ਔਰ ਦੇਵੀ ਦੇਵਤਾ, ਹਰ ਹਰ ਮੇ ਹਰ ਵਾਹੇ ਵਾਹੇ। ਹੰਸਰ ਗੋਪੀ ਏਕ ਕਨਈਆ ਜਾ ਮੈਂ ਦੇਵ ਮੈਂ ਮਸੀਤ ਮੈਂ, ਤੇਰੇ ਮੈਂ ਮਸੀਤ ਮੈਂ, ਬੁੱਤਖਾਨੇ ਮੈਂ ਮੈਖਾਨੇ ਮੈਂ, ਬੁੱਤਖਾਨੇ ਮੈਂ ਮੈਂ ਬਖਾਨੇ ਮੈਂ। ਕੋ ਪੜਾਵੇ ਕਲਮਾ, ਕੋ ਪੜਾਵੇ ਕਲਮਾ, ਕੋ ਪਾਵੇ ਰਾਮ ਨਾਮ। ਸਰ
ਗੋਪੀ ਏਕ ਕਨ੍ਹਈਆ ਜਾਵੈ ਦੇਖੋ ਧਾਗੇ। ਸਹੰਸਰ ਗੋਪੀ ਏਕ ਕਨ੍ਹਈਆ ਜਾਵੈ ਦੇਖੋ ਧਾਗੇ। ਨਰ ਨਾਰੀ ਔਰ ਦੇਵੀ ਦੇਵਤਾ, ਨਰ ਨਾਰੀ ਔਰ ਦੇਵੀ ਦੇਵਤਾ, ਹਰ ਹਰ ਮੇ ਹਰ ਵਾਹੇ ਵਾਹੇ, ਹਰ ਹਰ ਮੇ ਹਰ ਵਾਹੇ ਵਾਹੇ। ਸੰਸਰ ਗੋਪੀ ਏਕ ਕਨ੍ਹਈਆ ਜਾਵੈ ਦੇਖੋ ਧਾਗੇ। ਦੇਖੋ ਤੇ ਮੈਂ ਮਸੀਤ ਮੈਂ, ਦੇਖੋ ਤੇ ਮੈਂ ਮਸੀਤ ਮੈਂ, ਬੁੱਤ ਖਾਨੇ ਮੈਂ ਮੈਂ ਖਾਨੇ ਮੈਂ, ਬੁੱਤ ਖਾਨੇ ਮੈਂ ਮੈਂ ਖਾਨੇ ਮੈਂ, ਉਹ ਬੜਾ।
ਕਲਮਾ ਹਰ ਹਰ, ਕੋ ਪੜਾਵੈ ਕਲਮਾ, ਕੋ ਜਪਾਵੈ ਰਾਮ ਨਾਮ ਸੰਸਲ ਗੋਪੀ ਏਕ ਕਨ੍ਹਈਆ ਜਾਮੈ ਦੇਖੋ ਤਾਹੇ।
ਸੁਆਮੀ ਤੈਨੂੰ ਉਹ ਦਿਨ ਭੂਲ ਗਏ ਗਏ ਸੁਆਮੀ ਤੈਨੂੰ ਉਹ ਦਿਨ ਭੂਲ ਗਏ ਗਏ ਸੁਆਮੀ ਤੈਨੂੰ ਉਹ ਦਿਨ ਭੂਲ
ਗਏ ਗਏ।
ਜਾ ਕੁਬਜਾ ਸੰਗ ਪ੍ਰੀਤ ਜੋ ਕੀਨੀ, ਜਾ ਕੁਬਜਾ ਸੰਗ ਪ੍ਰੀਤ ਜੋ ਕੀਨੀ, ਹਮ ਤੇ ਵਿਛੜ ਗਏ ਗਏ ਸੁਆਮੀ ਤੈਨੂੰ
ਹਾਂ
ਦਿਨ।
ਉਹ ਦਿਨ
ਮੋਰੀ ਮਟਕੀ ਤੋਰੀ ਤੋਰੀ।
ਆਹ ਪਹਿਲਾਂ ਗਾ ਜੈ ਬਾਬਾ ਜੀ ਮੋਰੀ ਤੋਰੀ ਤੋਰੀ ਮੋਰੀ ਨਾ ਬਣੇਗੀ ਸ਼ਾਮ।
ਬੰਦਿਸ਼ ਹੈ ਨਾ ਜੀ ਰਾਜਨ ਜੀ ਦੀ, ਮੋਰੀ ਤੋਰੀ ਤੋਰੀ ਮੋਰੀ ਨਾ ਬਣੇਗੀ।
ਨਹੀਂ,
ਉਹਨਾਂ ਨੇ ਕਹੀ ਰਾਜਨ ਜੀ ਨੇ, ਮੋਰੀ ਤੋਰੀ ਤੋਰੀ ਮੋਰੀ ਨਾ ਬਣੇਗੀ ਸ਼ਾਮ।
ਜਿੰਨਾ ਨਾਮ ਤੇ ਹੱਥ ਸਿਰ ਤੇ ਕੱਪੜਾ
ਸਤਿਗੁਰੂ ਜੀ ਨੇ ਕਿਹਾ ਮੋਰੀ ਤੋਰੀ ਤੋਰੀ ਮੋਰੀ ਹੀ ਬਣੇਗੀ ਸ਼ਾਮ।
ਸਿਰ ਤੇ ਕੱਪੜਾ ਰੱਖ ਜੋ ਬਣ ਗਈ। ਹਾਂਜੀ, ਜਿਨ ਨਰ ਨਾਮ ਤੇ ਹਰ
ਜਿਨ ਨਰ ਨਾਮ ਤਿਹਾਰੋ ਕਹਾ, ਜਿਨ ਨਰ ਨਾਮ ਤਿਹਾਰੋ ਕਹਾ, ਦਾਰਿਦ ਦੁਸ਼ਟ ਦੋਖ ਤੇ ਰਹਾ, ਦਾਰਿਦ ਦੁਸ਼ਟ ਦੋਖ ਤੇ ਰਹਾ, ਜਿਨ ਨਰ ਨਾਮ
ਮੈਂ ਸੰਭਾਰਾ ਇੱਕ ਬਾਰ ਜਿਨ ਤੁਮੈ ਸੰਭਾਰਾ।
ਏਕ ਬਾਰ ਜਿਨ ਤੁਮ ਸੰਭਾਰਾ, ਕਾਲ ਫਾਸ ਤੇ ਤਾਏ ਉਬਾਰਾ। ਜਿਨ ਨਰ ਨਾਮ ਕਨ ਗਰਜੇ ਬਰਸੇ ਬਿਜਲੀ ਚਮਕੇ ਮੇ ਹਰਵਾ। ਕਨ ਗਰਜੇ ਬਰਸੇ ਬਿਜਲੀ ਚਮਕੇ ਮੇ ਹਰਵਾ। ਪਿਆ ਬਿਨਾ ਵਿਆਕੁਲ ਭਈਲੋ, ਪਿਆ ਬਿਨਾ ਵਿਆਕੁਲ ਭਈਲੋ, ਕੈਸੇ ਆਊਂ ਘਰ ਸੇ ਮਾਂ।
ਬਰਸੇ।
ਇੱਕ ਹੀ ਚੀਜ਼ ਹੈ ਪੁਰਾਣੀ। ਮੇ ਮੇ ਹਰਵਾ ਕਨ ਗਰਜੇ ਵਰਸੇ ਬਿਜਲੀ ਚਮਕੇ ਮੇ ਹਰਵਾ। ਪਿਆ ਬਿਨਾ ਵਿਆਕੁਲ ਭਈਲੋ, ਪਿਆ ਬਿਨਾ ਵਿਆਕੁਲ ਭਈਲੋ, ਕੈਸੇ ਆਊਂ ਘਰ ਸੇ ਮਾਂ। ਕਨ ਗਰਜੇ ਬਰਸੇ ਬਿਜਲੀ ਚਮਕੇ ਮੇ ਹਰਵਾ। ਗਰਜ ਗਰਜ ਬਾਦਲੀਆ ਬਰਸੇ, ਗਰਜ ਗਰਜ ਬਾਦਲੀਆ, ਗਰਜ ਗਰਜ ਬਾਦਲੀਆ ਬਰਸੇ, ਪਿਆ ਨਹੀਂ ਆਏ। ਗਰਜ ਗਰਜ ਆਲੀ ਅਤ ਹੀ ਡਰਾਵੇ, ਗਰਜ ਗਰਜ ਅਤ ਹੀ ਡਰਾਵੇ, ਗਰਜ ਗਰਜ ਅਲੀ ਅਤ ਹੀ ਡਰਾਵੇ। ਬਿਨਾ ਪਿਆ ਮੋਰਾ ਜੀ ਤਰਸੇ, ਬਿਨਾ ਪਿਆ ਮੋਰਾ ਜੀ ਤਰਸੇ, ਬਿਨਾ ਪਿਆ ਮੋਰਾ ਜੀ ਤਰਸੇ।
ਕੈਸੇ ਆਊਂ ਘਰ ਸੇ ਮਾਂ, ਕਨ ਗਰਜੇ ਬਰਸੇ ਬਿਜਲੀ ਚਮਕੇ ਏ।
ਹਰਵਾ।
ਬਸ ਜੀ।
ਇਹਨਾਂ ਨੂੰ ਰੀਤ ਸੁਣਾਈ ਸੀ ਆਪ ਜੀ ਦੀ ਬਣਾਈ ਹੋਈ ਜੀ ਪਹਿਲਾਂ, ਕਾਗੜ ਦੀ ਕੁੱਪਿਓ ਕੱਪ ਕਟਕ।
ਕਿਹੜੀ? ਅੱਛਾ।
ਹਾਂਜੀ, ਬੜੇ ਖੁਸ਼ ਹੋਏ ਜੀ ਸੁਣ ਕੇ ਜੀ, ਬੜੀ ਵਧੀਆ ਡਿਊਟੀ ਲੈ ਚੱਲਦੀ ਜੀ।
ਕਾਗੜ ਦੀ ਕੁੱਪਿਓ ਕੱਪ ਕਟਕ ਬਾਜ
ਬਾਗੜ ਦੀ ਬਾਜਨ ਰਣ ਵੱਜੀ,
ਬਾਗੜ ਦੀ ਬਾਜਨ ਨਾਲ।
ਰਣ ਵੱਜੀ। ਹਾਂਜੀ ਹਾਂਜੀ, ਬਹੁਤ ਵਧੀਆ। ਆਪ ਜੀ ਕਿਰਪਾ ਕਰਿਆ ਕਰੋ ਇਸੇ ਤਰ੍ਹਾਂ ਰੋਜ਼ ਹੀ ਜੀ।